ਧੰਨ ਧੰਨ ਸਤਿਗੁਰੂ ਰਾਮਦਾਸ ਮਹਾਰਾਜ ਸੂਹੀ ਰਾਗ ਦੇ ਅੰਦਰ ਆਪਣੀ ਜ਼ੁਬਾਨੇ ਪਾਕ ਤੋਂ ਪਾਵਨ ਪਵਿੱਤਰ ਬਚਨ ਉਚਾਰਨ ਕਰਦੇ ਨੇ। ਇਹਨਾਂ ਬਚਨਾਂ ਨੂੰ ਪ੍ਰੇਮ ਪੂਰਬਕ ਦੂਜੇ ਸੁਰਤਾਲ ਦੇ ਅੰਦਰ, ਦੂਜੇ ਘਰ ਦੇ ਅੰਦਰ ਗਾਇਨ ਕਰਨ ਦਾ ਹੁਕਮ ਹੈ। ਪਾਤਸ਼ਾਹ ਜੀ ਨੇ ਇਹ ਪਾਵਨ ਪਵਿੱਤਰ ਬਚਨ ਅਸ਼ਟਪਦੀਆਂ ਦੇ ਰੂਪ ਅੰਦਰ ਬਖਸ਼ਿਸ਼ ਕੀਤੇ ਨੇ। ਅੱਠ ਅੱਠ ਪਦਿਆਂ ਵਾਲੇ, ਅੱਠ ਅੱਠ ਬੰਦਾਂ ਵਾਲੇ ਬਚਨ ਨੇ। ਇੱਕ ਇੱਕ ਬੰਦ ਦੇ ਅੰਦਰ ਸਾਨੂੰ ਉਪਦੇਸ਼ ਦਿੱਤਾ ਹੈ। ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਜੀ ਦਾ ਮੰਗਲ ਕਰਦੇ ਨੇ। ਉਹ ਪਰਿਪੂਰਨ ਪਰਮਾਤਮਾ ਇੱਕ ਹੈ, ਅਦੁੱਤੀ ਹੈ, ਜਿਸ ਵਰਗਾ ਦੂਜਾ ਕੋਈ ਸੰਸਾਰ ਤੇ ਹੈ ਹੀ ਨਹੀਂ। ਉਹ ਇੱਕ ਤੇ ਇੱਕ ਹੁੰਦਾ ਹੋਇਆ ਪਰਿਪੂਰਨ ਪਰਮਾਤਮਾ ਅਨੇਕਤਾ ਜਿਹੜੀ ਕਾਇਨਾਤ ਏ, ਸਾਰਿਆਂ ਨੂੰ ਸਫੁਰਤੀ ਬਖਸ਼ਦਾ ਹੈ, ਸਾਰਿਆਂ ਨੂੰ ਚੇਤਨ ਸੱਤਾ ਦਿੰਦਾ ਹੈ, ਸਾਰਿਆਂ ਦਾ ਚਾਨਣ ਮੁਨਾਰਾ ਹੈ, ਸਾਰਿਆਂ ਦੀ ਉਤਪਤੀ ਕਰਦਾ ਹੈ, ਸਾਰਿਆਂ ਦੀ ਪਰਵਰਿਸ਼ ਕਰਦਾ ਹੈ, ਸਾਰਿਆਂ ਦੀ ਲੈਤਾ ਕਰਦਾ ਹੈ। ਉਸ ਇੱਕ ਪਰਮਾਤਮਾ ਤੋਂ ਪਹਿਲਾਂ ਕੁਝ ਨਹੀਂ, ਜੋ ਕੁਝ ਵੀ ਹੈ ਬਾਅਦ ਵਿੱਚ ਏ, ਉਹ ਇੱਕ ਹੀ ਵਾਸਤਵ ਰੂਪ ਅੰਦਰ ਸਾਰਿਆਂ ਦੀ ਪਾਲਣਾ ਪੋਸ਼ਣਾ ਕਰ ਰਿਹਾ ਹੈ, ਸਾਰਿਆਂ ਨੂੰ ਔਰ ਜਿਹੜੀ ਚੇਸ਼ਟਾ ਕਰਾ ਰਿਹਾ ਹੈ ਸੰਸਾਰ ਦੀ, ਉਹ ਇੱਕ ਪਰਿਪੂਰਨ ਪਰਮਾਤਮਾ ਸਾਰਿਆਂ ਨੂੰ ਪ੍ਰਕਾਸ਼ਨਹਾਰਾ ਹੈ। ਐਸੇ ਇੱਕ ਪਰਿਪੂਰਨ ਪਰਮਾਤਮਾ ਦਾ ਕਦੇ ਨਾਸ਼ ਨਹੀਂ ਹੁੰਦਾ, ਉਹ ਸਤ ਸਰੂਪ ਹੈ। ਸੱਚ ਦਾ ਕਦੇ ਨਾਸ਼ ਨਹੀਂ ਹੁੰਦਾ, ਨਾਸ਼ ਹੁੰਦਾ ਹੈ ਝੂਠ ਦਾ, ਬਿਨਸਦਾ ਹੈ ਝੂਠ, ਉਹਦੀ ਹੋਂਦ ਕੋਈ ਨਹੀਂ, ਹਸਤੀ ਕੋਈ ਨਹੀਂ। ਸੱਚ ਸਦੈਵ ਕਾਲ ਰਹਿਣ ਵਾਲਾ ਹੈ, ਉਹ ਪਰਿਪੂਰਨ ਪਰਮਾਤਮਾ ਹੈ। ਗੁਰ ਉਹ ਚੇਤਨ ਸਰੂਪ ਹੈ, ਐਸਾ ਪਰਮਾਤਮਾ ਹੈ, ਉਹਦੇ ਨਾਲ ਜੁੜਨਾ ਹੈ, ਉਹਦੇ ਮਾਰਗ ਤੇ ਤੁਰਨਾ ਹੈ, ਉਸ ਨੂੰ ਮਿਲਣਾ ਹੈ, ਉਹ ਰੂਪ ਹੋਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਫਿਰ ਗੁਰ ਚੇਤਨ ਸਰੂਪ ਹੈ, ਉਹਦਾ ਚਿੰਤਨ ਕਰ।
ਸਿਮਰਨ ਕਰ, ਆਰਾਧਨ ਕਰ, ਉਹਨੂੰ ਜਪੇਗਾ ਤੇ ਜਪਦਿਆਂ ਜਪਦਿਆਂ ਤੇਰੇ ਅੰਦਰ ਦਾ ਦੀਵਾ ਜਗ ਪਵੇਗਾ, ਤੇਰੇ ਅੰਦਰ ਦੀ ਜੋਤ ਜਗਮਗਾਏਗੀ, ਜਿਹੜੀ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਉਹ ਅੰਦਰ ਪ੍ਰਕਾਸ਼ੇਗੀ, ਅਗਿਆਨ ਦਾ ਅੰਧੇਰਾ ਚਲਾ ਜਾਏਗਾ, ਫਿਰ ਅੰਦਰਲਾ ਪ੍ਰਕਾਸ਼ ਮਹਾਪ੍ਰਕਾਸ਼ ਪਰਿਪੂਰਨ ਪਰਮਾਤਮਾ ਦੇ ਅੰਦਰ ਮਿਲ ਜਾਵੇਗਾ, ਇੱਕ ਰੂਪ ਹੋ ਜਾਵੇਗਾ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਉਹਦੇ ਵਿੱਚ ਮਿਲ ਜਾਏਗਾ। ਉਹਦਾ ਚਿੰਤਨ ਕਰ, ਤੇ ਚਿੰਤਨ ਕਰਦਿਆਂ ਜਿਵੇਂ ਜਿਵੇਂ ਅਗਿਆਨ ਉਤਰਦਾ ਗਿਆ, ਮੈਲ ਉਤਰਦੀ ਗਈ, ਪ੍ਰਕਾਸ਼ ਹੁੰਦਾ ਗਿਆ ਤੇ ਜੀਵਨ ਆਨੰਦ ਸਰੂਪ ਹੋ ਜਾਵੇਗਾ। ਐਸੇ ਗੁਰੂ ਦੀ ਪ੍ਰਾਪਤੀ ਔਰ ਸੱਚੇ ਸਤਿਗੁਰੂ ਦੀ ਕਿਰਪਾ ਦੇ ਨਾਲ, ਉਹਦੀ ਰਹਿਮਤ ਦੇ ਨਾਲ। ਧੰਨ ਧੰਨ ਸਤਿਗੁਰੂ ਰਾਮਦਾਸ ਮਹਾਰਾਜ, ਜਿਹਨੂੰ ਸਾਹਿਬ ਕਹਿੰਦੇ ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਉਹ ਸਤਿਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜਗਿਆਸੂ ਮੁਖ ਦੇ ਦੁਆਰਾ ਸਾਡੇ ਅੰਦਰ ਦੀ ਵੇਦਨਾ, ਸਾਡੇ ਅੰਦਰ ਦੀ ਬਿਬਲਤਾਈ, ਸਾਡੇ ਅੰਦਰ ਤੜਫ ਇੰਨੀ ਕੁ ਹੋਵੇ ਕਿ ਜਿਸ ਤਰ੍ਹਾਂ ਕੋਈ ਵਿਛੜਿਆ ਦੂਰ ਚਲਾ ਗਿਆ ਵਿਛੜ ਕਰਕੇ, ਤੇ ਉਹ ਵਿਛੋੜੇ ਦਾ ਦੁੱਖ ਏ। ਮਹਾਰਾਜ ਨੇ ਬਾਣੀ ਅੰਦਰ ਵੀ ਕਿਹਾ, ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਲੱਗੇ ਜਮਦੂਤ, ਇੱਕ ਦੁੱਖ ਰੋਗ ਲੱਗੇ ਤਨ ਧਾਈ, ਵੈਦ ਨ ਭੋਲੇ ਦਾਰੂ ਲਾਏ, ਦੁੱਖ ਨੇ। ਤੇ ਮਹਾਰਾਜ ਮਿਹਰ ਕਰਦੇ, ਜੇ ਤੂੰ ਮਿੱਤਰ ਆਸਾਡੜਾ ਇੱਕ ਭੂਰੀ ਨਾ ਵਿਛੋੜ। ਮਹਾਰਾਜ ਮਨ ਦੇ ਅੰਦਰ ਬੈਰਾਗ ਏ, ਵਿਛੜ ਜਾਣ ਦਾ, ਦੂਰੀ ਦਾ, ਦੂਰ ਹੋਇਆਂ ਕਰਕੇ ਆ, ਤੇਰੇ ਤੋਂ ਦੂਰ ਏ। ਮਹਾਰਾਜ ਗੁਰੂ ਅਰਜਨ ਸਾਹਿਬ ਜੀ ਵੀ ਬਚਨ ਕਰਦੇ, ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਉ, ਧੰਨ ਸੋ ਤੇਰਾ ਥਾਨ ਹੈ। ਹੇ ਵਾਹਿਗੁਰੂ, ਮਨ ਅੰਦਰ ਬੈਰਾਗ ਆ ਗਿਆ, ਕਿ ਸਤਿਗੁਰੂ ਕਦੋਂ ਮਿਲਾਪ ਹੋਵੇਗਾ, ਵਿਛੜੇ ਹੋਏ ਦੂਰ ਆ। ਮਹਾਰਾਜ ਕਹਿੰਦੇ ਜਿਹਨੂੰ ਇਹ ਚੇਤਾ ਆ ਗਿਆ, ਜਿਹਦੇ ਅੰਦਰ ਬੈਰਾਗ ਆ ਗਿਆ, ਉਹਦਾ ਮਿਲਾਪ ਹੋਵੇਗਾ। ਉਹਦੇ ਅੰਦਰ ਦੀ ਇੱਛਾ ਇਹ ਹੋਵੇਗੀ ਹੁਣ ਮਿਲਿਆ ਕਿਵੇਂ ਜਾਵੇ, ਜੁੜਿਆ ਕਿਵੇਂ ਜਾਵੇ। ਫਿਰ ਉਹ ਅਰਜ਼ੋਈ ਕਰਦਾ, ਜੇ ਤੂੰ ਮਿੱਤਰ ਆਸਾਡੜਾ, ਇੱਕ ਭੋਰੀ ਨਾ ਵਿਛੋੜ, ਰਤਾ ਭਰ ਦੂਰ ਨਾ ਕਰ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ, ਕਹਿੰਦੇ ਕੋਈ ਆਨ ਮਿਲਾਵੈ ਮੇਰਾ ਪ੍ਰੀਤਮ ਪਿਆਰਾ। ਸਤਿਗੁਰੂ ਰਾਮਦਾਸ ਮਹਾਰਾਜ ਵੈਰਾਗਮਈ, ਅੰਦਰ ਦੀ ਤੜਫ, ਅੰਦਰ ਦੇ ਮਿਲਾਪ ਦੀ ਇੱਛਾ। ਜਿਹੜਾ ਜੀਵ ਜਨਮਾਂ ਜਨਮਾਂਤਰਾਂ ਤੋਂ ਜੂਨੀਆਂ ਵਿੱਚ ਭਟਕਦਾ ਆ ਰਿਹਾ ਹੈ, ਇੱਧਰ ਉੱਧਰ ਠੋਕਰਾਂ ਖਾਂਦਾ ਹੈ ਤੇ ਸਤਿਗੁਰੂ ਦੇ ਹਜ਼ੂਰ ਅਰਜ਼ੋਈਆਂ ਕਰਦਾ ਹੈ ਕਿ ਆਹ ਜਿਹੜਾ ਜਨਮ ਮਿਲਿਆ ਹੈ ਨਾ, ਕਿਤੇ ਹੱਥੋਂ ਨਿਕਲ ਗਿਆ ਤੇ ਫਿਰ ਮਿਲਾਪ ਨਹੀਂ ਹੋਣਾ, ਗੁਰੂ ਦੇ ਨਾਲ ਮਿਲਿਆ ਨਹੀਂ ਜਾਣਾ। ਕਿਰਪਾ ਕਰੋ ਇਹ ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਉਦੋਂ ਲੱਗੇਗਾ, ਸਫਲਤਾ ਸਹਿਤ ਤਦੋਂ ਹੋਵੇਗਾ ਜਦੋਂ ਇਹ ਸਰੀਰ ਦੇ ਵਿੱਚ ਰਹਿੰਦਿਆਂ ਨਿਰੰਕਾਰ ਨਾਲ ਮਿਲ ਗਿਆ। ਔਰ ਕੋਈ ਆਨ ਮਿਲਾਵੇ, ਕੋਈ ਇਹੋ ਜਿਹਾ ਸਿੱਖ ਆਵੇ, ਕੋਈ ਐਸਾ ਗੁਰੂ ਦਾ ਪਿਆਰ ਵਾਲਾ ਆਵੇ, ਕੋਈ ਗੁਰੂ ਦਾ ਪਿਆਰਾ ਆਵੇ, ਕੋਈ ਜੁੜਿਆ ਹੋਇਆ ਆਵੇ, ਜਿਹੜਾ ਆ ਕੇ ਜਿਹੜੀ ਮੇਰੀ ਸੁਰਤ ਜਨਮ ਵੇਲੇ ਟੁੱਟ ਗਈ ਨਾ, ਉਹਨੂੰ ਮਿਲਾਵੇ, ਜੋੜ ਦੇਵੇ, ਉਹ ਸੁਰਤ ਨੂੰ ਜੋੜ ਦੇਵੇ। ਜੀਵ ਦੇ ਅੰਦਰ ਦੀ ਵੇਦਨਾ ਹੈ। ਗੁਰੂ ਰਾਮਦਾਸ ਮਹਾਰਾਜ ਦਾ ਔਰ ਗੁਰਤਾ ਗੱਦੀ ਤੇ ਸੁਭਾਈਮਾਨ ਹੋ ਕੇ ਆਪਣੀ ਜ਼ੁਬਾਨੇ ਪਾਕ ਤੋਂ ਇਹ ਬਚਨ ਕਹਿੰਦੇ ਨੇ। ਇਹ ਜੀਵ ਦੇ ਅੰਦਰ ਦੀ ਵੇਦਨਾ ਹੈ, ਤੇਰੇ ਅੰਦਰ ਦੀ ਤੜਫ ਹੋਵੇ। ਜਿਸ ਤਰ੍ਹਾਂ ਸਤਿਗੁਰੂ ਬਚਨ ਕਰਦੇ ਨਾ ਗੁਰੂ ਅਰਜਨ ਸਾਹਿਬ ਮਹਾਰਾਜ, ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕਉ ਸੁਭ ਰਸਨਾ, ਦੀਜਹਿ ਪ੍ਰਾਨ ਆਕੂਰ। ਕੋਈ ਜਨ, ਕੋਈ ਐਸਾ ਗੁਰਸਿੱਖ ਪਿਆਰਾ ਗੁਰੂ ਦੇ ਨਾਲ ਜੁੜਿਆ ਹੋਇਆ, ਮੈਨੂੰ ਟੁੱਟੇ ਹੋਏ ਨੂੰ ਜੋੜ ਦੇਵੇ, ਟੁੱਟੇ ਨੂੰ। ਇੱਥੇ ਹੀ ਮਹਾਰਾਜ ਕਹਿੰਦੇ ਕੋਈ ਆਨ, ਕੋਈ ਮੈਨੂੰ ਇੱਧਰ ਉੱਧਰ ਭਟਕਦੇ ਹੋਏ ਨੂੰ, ਦੁਨੀਆ ਵਿੱਚ ਇੱਧਰ ਉੱਧਰ ਭਟਕਦੇ ਹੋਏ ਨੂੰ, ਆਵਾਗਮਨ ਵਿੱਚ ਆਨ ਲਿਆ ਕੇ ਤੇ ਮਿਲਾਵੈ ਕਿਹਦੇ ਨਾਲ? ਮੇਰਾ ਪ੍ਰੀਤਮ ਪਿਆਰਾ, ਜਿਹੜਾ ਮੇਰਾ ਵਾਹਿਗੁਰੂ ਪ੍ਰਾਣਾਂ ਤੋਂ ਪਿਆਰਾ ਹੈ ਨਾ, ਉਹਦੇ ਨਾਲ ਮੈਨੂੰ ਲਿਆ ਕੇ ਮਿਲਾ ਦੇਵੇ, ਉਹਦੇ ਨਾਲ ਮੇਰਾ ਮਿਲਾਪ ਕਰਾ ਦੇਵੇ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਉਹਦੇ ਨਾਲ ਮਿਲ ਜਾਵਾਂ ਜਿਹੜਾ ਅੰਦਰੋਂ ਸੁਰਤ ਕਰਕੇ ਟੁੱਟਿਆ, ਤੇ ਉਹ ਸੁਰਤ ਟੁੱਟ ਗਈ ਤੇ ਫਿਰ ਜਨਮਾਂ ਜਨਮਾਂਤਰਾਂ ਦੇ ਅੰਦਰ ਭਟਕਦਾ ਆ। ਇਸ ਕਰਕੇ ਕਹਿੰਦੇ ਕੋਈ ਐਸਾ ਰੱਬ ਦਾ ਪਿਆਰਾ ਆਵੇ ਤੇ ਆ ਕੇ ਮੈਨੂੰ ਮਿਲਾਵੇ, ਅੰਦਰੋਂ ਸੁਰਤ ਕਰਕੇ, ਸਰੀਰ ਕਰਕੇ, ਜੀਵ ਤਵ ਕਰਕੇ ਏਕਤਾ ਹੋ ਜਾਵੇ, ਜੀਵ ਈਸ਼ ਦੀ ਏਕਤਾ ਹੋ ਜਾਵੇ। ਮਨ ਦੇ ਅੰਦਰ ਵਿਛੋੜੇ ਦੇ ਸੱਲ ਨੂੰ, ਵਿਛੋੜੇ ਦੇ ਦੁੱਖ ਨੂੰ ਲੈ ਕੇ ਵੈਰਾਗਮਈ ਬਚਨ ਕਰਦੇ ਆ, ਕੋਈ ਐਸੀ ਜੁੜੀ ਹੋਈ ਆਤਮਾ ਆਵੇ ਤੇ ਸਾਨੂੰ ਜੋੜ ਦੇਵੇ ਉਸ ਮਾਲਕ ਨਾਲ। ਹਉ ਤਿਸ ਪੈ ਆਪ ਵੇਚਾਈ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜਿਹੜਾ ਮੈਨੂੰ ਮੇਰੇ ਮਾਲਕ ਨਾਲ ਮਿਲਾ ਦੇਵੇ, ਜੋੜ ਦੇਵੇ, ਉਹਦੇ ਮਾਰਗ ਤੇ ਤੋਰ ਦੇਵੇ, ਤੇ ਮਹਾਰਾਜ ਕਹਿੰਦੇ ਉਹਦਾ ਅਦਬ ਕਿੰਨਾ ਕਿ ਮੈਂ ਆਪਣੇ ਆਪ ਨੂੰ ਉਹਦੇ ਅੱਗੇ ਵੇਚ ਦੇਵਾਂ ਔਰ ਉਹਦੇ ਸਪੁਰਦ ਕਰ ਦੇਵਾਂ। ਜਿਸ ਤਰ੍ਹਾਂ ਮਹਾਰਾਜ ਕਹਿੰਦੇ ਨਾ ਗੁਰੂ ਅਰਜਨ ਸਾਹਿਬ ਮਹਾਰਾਜ, ਕੋਈ ਜਨ ਹਰ ਸਿਉ ਦੇਵੈ ਜੋਰ, ਜੇ ਕੋਈ ਜੋੜ ਦੇਵੇ ਫਿਰ ਕੀ ਹੈ? ਚਰਨ ਗਹੋਂ, ਉਹਦੇ ਮੈਂ ਚਰਨ ਪਕੜਾਂ, ਬਕਉ ਸੁਭ ਰਸਨਾ, ਮੈਂ ਰਸਨਾ ਜ਼ਬਾਨ ਦੇ ਨਾਲ ਉਹਦੀ ਖਿਦਮਤ ਅੰਦਰ, ਉਹਦੀ ਉਪਮਾ ਅੰਦਰ, ਉਹਦੀ ਸਿਫਤੋ ਸਾਲਾਂਗਾ ਅੰਦਰ ਬਚਨ ਕਹਾਂ, ਬਕਉ ਸੁਭ ਰਸਨਾ, ਸ੍ਰੇਸ਼ਟ ਬਚਨ ਕਹਾਂ, ਔਰ ਬਕਉ ਸੁਭ ਰਸਨਾ, ਤੇ ਜੇ ਕੁਝ ਮੰਗੇ ਦੀਜਹਿ ਪ੍ਰਾਨ ਆਕੂਰ, ਜਿਹੜਾ ਮੈਨੂੰ ਮੇਰੇ ਮਾਲਕ ਨਾਲ ਮਿਲਾਵੇ, ਜੇ ਉਹ ਭੇਟ ਮੰਗੇ ਤੇ ਮੈਂ ਉਹਨੂੰ ਭੇਟ ਵਿੱਚ ਨਾ ਆਪਣੇ ਪ੍ਰਾਣ ਦੇ ਦੇਵਾਂ, ਪ੍ਰਾਣ। ਇੱਥੇ ਗੁਰੂ ਅਰਜਨ ਦੇਵ ਮਹਾਰਾਜ ਨੇ ਜਿੱਥੇ ਬਚਨ ਕਹੇ, ਗੁਰੂ ਰਾਮਦਾਸ ਸਾਹਿਬ ਮਹਾਰਾਜ ਬਚਨ ਕਰਦੇ ਮੈਂ ਆਪਾ ਵੇਚ ਦੇਵਾਂ। ਜੇ ਮੇਰੇ ਗੁਰੂ ਨਾਲ ਮਿਲਾਪ ਹੁੰਦਾ ਹੋਵੇ ਨਾ, ਤੇ ਜਿਹੜਾ ਮਿਲਾਪ ਕਰਾਉਂਦਾ ਹੈ, ਤਿਸ ਪੈ, ਉਹਦੇ ਕੋਲ ਨਾਮ ਤੋਂ, ਆਪਣੇ ਵਾਹਿਗੁਰੂ ਤੋਂ ਮੈਂ ਆਪਣੇ ਆਪ ਨੂੰ ਵੇਚ ਦੇਵਾਂ। ਜੇ ਮੈਨੂੰ ਉਹਦੇ ਨਾਲ ਮਿਲਿਆ ਜਾਵੇ, ਉਹਦੇ ਨਾਲ ਕੋਈ ਮਿਲਾ ਦੇਵੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ, ਹਰਿਆ ਭਰਿਆ ਕਰਨ ਵਾਲਾ ਹਰੀ ਪਰਮਾਤਮਾ, ਸਭਨਾਂ ਦਾ ਰਾਜਾ ਸਰੂਪ, ਉਹ ਮੇਰਾ ਵਾਹਿਗੁਰੂ ਏ, ਕੋਈ ਆਨ ਮਿਲਾਵੇ ਮੇਰੇ ਪ੍ਰਾਣ ਜੀਵਾਇਆ।
ਮੇਰੇ ਪ੍ਰਾਣਾਂ ਦੀ ਰਖਵਾਲੀ ਕਰਨ ਵਾਲਾ, ਜਿਹਦੇ ਕਰਕੇ ਮੇਰੇ ਪ੍ਰਾਣ ਚੱਲ ਰਹੇ ਨੇ, ਕੋਈ ਮੈਨੂੰ ਆਣ ਲਿਆ ਕੇ ਉਹਦੇ ਨਾਲ ਮਿਲਾ ਦੇਵੇ, ਮੈਂ ਸਭ ਕੁਝ ਉਹਦੇ ਸਪੁਰਦ ਕਰ ਦੇਵਾਂ, ਆਪਾ ਹੀ ਉਹਦੇ ਆਧੀਨ ਕਰ ਦੇਵਾਂ, ਜਿਹੜਾ ਮੈਨੂੰ ਮੇਰੇ ਮਾਲਕ ਦੇ ਨਾਲ ਮਿਲਾਵੇ। ਕੋਈ ਆਨ ਕੋਈ ਆਨ ਮਿਲਾਵੇ ਮੇਰਾ ਸਤਿਗੁਰ ਪੂਰਾ ਰਾਮ, ਕੋਈ ਮੇਰਾ ਪੂਰਾ ਸਤਿਗੁਰੂ ਲਿਆ ਕੇ ਮੈਨੂੰ ਮਿਲਾਵੇ, ਜਿਹਦੇ ਤੋਂ ਮੈਂ ਵਿਛੜਿਆ। ਹਉ ਮਨ ਤਨ, ਹਉ ਮਨ ਤਨ। ਮਹਾਰਾਜ ਕਹਿੰਦੇ ਮਨ ਵੀ ਤੇ ਤਨ ਵੀ, ਮੈਂ ਆਪਣਾ ਮਨ ਵੀ ਤੇ ਤਨ ਵੀ ਦੇਵਾਂ ਤਿਸ ਕਾਟ ਸਰੀਰਾ ਰਾਮ। ਮੈਂ ਕੱਟ ਕੱਟ ਕੇ ਤਨ ਮਨ ਉਹਦੇ ਅੱਗੇ ਰੱਖ ਦੇਵਾਂ, ਜਿਹੜਾ ਮੇਰੇ ਗੁਰੂ ਨਾਲ ਮਿਲਾ ਦੇਵੇ। ਤੇ ਮਹਾਰਾਜ ਵੀ ਕਹਿੰਦੇ ਤਨ ਮਨ ਅਰਪੋ ਪੂਜ ਚਿਰਾਵੋ ਸੋਈ ਨਿਰੰਜਨ ਪਾਵੋ। ਮਨ ਦੇ ਨਾ ਰਾਮ ਲਿਆ ਹੈ ਮੋਲ, ਮਨ ਦੇ ਕੇ ਮਾਲਕ ਨੂੰ ਲਿਆ ਹੈ। ਤੇ ਇੱਥੇ ਗੁਰੂ ਰਾਮਦਾਸ ਮਹਾਰਾਜ ਬਚਨ ਕਰਦੇ ਨੇ, ਮੈਂ ਤਨ ਮਨ ਸਭ ਕੁਝ ਉਹਦੇ ਸਪੁਰਦ ਕਰ ਦਿਆਂ, ਆਪਾ ਹੀ ਵੇਚ ਦੇਵਾਂ, ਜੇ ਮੈਨੂੰ ਮੇਰੇ ਮਾਲਕ ਨਾਲ ਮਿਲਾਇਆ ਜਾਵੇ। ਮਹਾਰਾਜ ਕਹਿੰਦੇ ਕਾਹਦੇ ਲਈ ਤੁਸੀਂ ਫਿਰ ਆਪਾ ਵੇਚਦੇ ਹੋ? ਸਾਹਿਬ ਕਹਿੰਦੇ ਦਰਸ਼ਨ ਹਰ ਦੇਖਣ ਕੈ ਤਾਈ, ਜਿਹੜਾ ਹਰੀ ਪਰਿਪੂਰਨ ਪਰਮਾਤਮਾ ਈਸ਼ਵਰ ਸਰੂਪ ਹੈ ਨਾ, ਜਿਹਨੂੰ ਸਾਹਿਬ ਕਹਿੰਦੇ ਹਰਿ ਨਮਸਤੇ ਹਰਿ ਨਮੇ, ਹਰ ਹਰ ਕਰਤ ਨਹੀਂ ਦੁਖ ਜਮੇ। ਉਹ ਹਰ ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਉਹਦੇ ਵਿਸਰਨ ਨਾਲ ਬਰਬਾਦੀ, ਹਰ ਬਿਸਰਤ ਸਦਾ ਖੁਆਰੀ। ਉਹ ਹਰੀ ਪਰਮਾਤਮਾ ਵਾਹਿਗੁਰੂ ਜਿਹੜਾ ਹੈ, ਉਹਦੇ ਦਰਸ਼ਨ ਕੈ ਤਾਈ, ਉਹਦੇ ਦੀਦਾਰ ਕਰਨ ਵਾਸਤੇ ਆਪਾ ਵੇਚਣਾ ਹੈ, ਆਪਾ ਵਾਰਨਾ ਹੈ, ਉਹਦੇ ਦੀਦਾਰ ਕਰਨ ਵਾਸਤੇ ਮੈਨੂੰ ਉਹਦਾ ਦੀਦਾਰ ਹੋ ਜਾਵੇ ਦਾਤੇ ਦਾ। ਤੇ ਫਿਰ ਭਾਵੇਂ ਇਹ ਤਨ ਜਿਹੜਾ ਆ ਔਰ ਖਤਮ ਹੋ ਜਾਵੇ, ਇਹ ਕੋਈ ਮਾਇਨੇ ਨਹੀਂ ਰੱਖਦਾ। ਇਹ ਤਨ ਵਿੱਚ ਰਹਿੰਦਿਆਂ ਹੋਇਆਂ ਮੈਂ ਆਪਣੇ ਪਿਆਰੇ ਦੇ ਦੀਦਾਰ ਕਰ ਲਵਾਂ, ਔਰ ਜਿਹਦੇ ਨਾਲ ਅਤ ਸਨੇ ਉਹਦਾ ਦੀਦਾਰ ਕਰ ਲਵਾਂ। ਮਹਾਰਾਜ ਕਹਿੰਦੇ ਕਿਰਪਾ ਕਰਹਿ ਤਾਂ ਸਤਿਗੁਰ ਮਿਲੈ, ਹਰ ਹਰ ਨਾਮ ਧਿਆਈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ, ਉਹ ਕਿਰਪਾ ਕਰੇ ਵਾਹਿਗੁਰੂ ਤੇ ਹਰੀ ਪਰਮਾਤਮਾ ਦੇ ਨਾਲ ਮਿਲੇ, ਮਿਲਾਪ ਕਰਾਵੇ ਤੇ ਉਹਦੇ ਨਾਲ ਮਿਲਾਪ ਹੋ ਜਾਵੇ। ਤੇ ਮਿਲਾਪ ਜਦੋਂ ਹੋਵੇ ਫਿਰ ਹਰ ਨਾਮ ਧਿਆਈ, ਹਰੀ ਪਰਮਾਤਮਾ ਵਾਹਿਗੁਰੂ ਜੀ ਦਾ ਨਾਮ ਧਿਆਉਣਾ, ਜਪਣਾ, ਆਰਾਧਨਾ। ਤੇ ਉਸ ਨਾਮ ਨੂੰ ਜਪਦਿਆਂ ਦੁੱਖ ਦਰਦ ਕੋਈ ਵਿਆਪ ਨਹੀਂ ਸਕੇਗਾ। ਹਰ ਹਰ ਨਾਮ ਜਪੰਤਿਆਂ ਕਛ ਨਾ ਕਹੈ ਜਮਕਾਲ, ਨਾਨਕ ਮਨ ਤਨ ਸੁਖੀ ਹੋਏ ਅੰਤਹਿ ਮਿਲਹਿ ਗੋਪਾਲ। ਉਹਨੂੰ ਧਿਆਉਣਾ, ਨਾਮ ਨੂੰ ਜਪਣਾ, ਆਰਾਧਨਾ। ਸਾਹਿਬ ਵਿਸਰਾਮ ਦੇ ਕੇ, ਸਥਾਈ ਦੇ ਕੇ ਫਰਮਾਉਂਦੇ ਨੇ, ਮਹਾਰਾਜ ਕਹਿੰਦੇ ਉਹਦੀ ਕਿਰਪਾ ਦੇ ਨਾਲ ਜਪਿਆ ਜਾਣਾ ਈ, ਉਹ ਮਿਲਾਏਗਾ ਤੇ ਮਿਲਿਆ ਜਾਣਾ ਈ। ਉਹਦੇ ਹਜ਼ੂਰ ਬੇਨਤੀ ਕਰ, ਕਿਰਪਾ ਕਰੋ ਗੁਰ ਮੇਲੋ ਹਰ ਜੀਉ ਪਾਵੋ ਮੋਖ ਦੁਆਰ। ਹੇ ਹਰੀ ਪਰਮਾਤਮਾ ਵਾਹਿਗੁਰੂ, ਮੇਰੇ ਤੇ ਕਿਰਪਾ ਇਹ ਕਰੋ, ਮੇਰਾ ਮਿਲਾਪ, ਮੇਰੀ ਭੇਟ ਗੁਰੂ ਨਾਲ ਹੋ ਜਾਵੇ ਤੇ ਗੁਰੂ ਕਿਰਪਾ ਕਰਕੇ ਅੰਦਰ ਦਾ ਅੰਧੇਰਾ ਕੱਟ ਕੇ ਪ੍ਰਕਾਸ਼ ਕਰੇਗਾ ਤੇ ਮਹਾਰਾਜ ਫਿਰ ਤੁਹਾਡਾ ਜਿਹੜਾ ਮੁਕਤੀ ਦਾ ਦੁਆਰ ਏ ਉਹ ਨਸੀਬ ਹੋਵੇਗਾ। ਅਗਰ ਗੁਰੂ ਨੂੰ ਨਹੀਂ ਮਿਲਿਆ, ਗੁਰੂ ਨਾਲ ਨਹੀਂ ਜੁੜਿਆ, ਗੁਰੂ ਦੇ ਕਹੇ ਅਨੁਸਾਰ ਨਹੀਂ ਤੁਰਿਆ, ਮੰਜ਼ਲ ਤੇ ਨਹੀਂ ਪਹੁੰਚਿਆ ਜਾਣਾ। ਮਹਾਰਾਜ ਮਿਹਰ ਕਰਦੇ, ਦਾਤਾ ਜੇ ਤੂੰ ਕਿਰਪਾ ਕਰੇ ਤੇਰਾ ਮਿਲਾਪ ਹੋਵੇ, ਜੇ ਸੁਖ ਦੇਹ ਤਾਂ ਤੁਝੇ ਆਰਾਧੀ। ਮਹਾਰਾਜ ਜੇ ਤੂੰ ਸੁਵਿਧਾਵਾਂ ਦੇਵੇਂ, ਸੁੱਖ ਦੇਵੇਂ, ਉਹਨਾਂ ਦੇ ਵਿੱਚ ਵੀ ਮੈਂ ਤੈਨੂੰ ਆਰਾਧਾਂ, ਮੇਰੇ ਤੇ ਕਿਰਪਾ ਕਰੀਂ। ਉਹ ਸੁੱਖ, ਐਸ਼ੋ ਇਸ਼ਰਤ, ਆਰਾਮ, ਵਿਭੂਤੀ ਨੂੰ ਦੇਖ ਕੇ ਮੈਂ ਤੈਨੂੰ ਭੁੱਲ ਨਾ ਜਾਵਾਂ ਕਿ ਸਭ ਕੁਝ ਪ੍ਰਾਪਤ ਕਰਕੇ ਮਹਾਰਾਜ ਤੈਨੂੰ ਭੁੱਲ ਜਾਵਾਂ, ਮੇਰੇ ਪੱਲੇ ਕੁਝ ਨਹੀਂ ਰਹਿਣਾ। ਔਰ ਸੱਚੀ ਸਰਕਾਰ ਦੁੱਖ ਵੀ ਤੁਝੈ ਧਿਆਈ, ਜੇ ਉਹ ਅੱਤ ਦਾ ਦੁੱਖ ਲੱਗ ਜਾਵੇ ਤੇ ਮਹਾਰਾਜ ਫੇਰ ਵੀ ਤੈਨੂੰ ਧਿਆਵਾਂ, ਤੂੰ ਨਾ ਭੁੱਲੇ। ਸੁੱਖ ਵੇਲੇ ਵੀ ਆਰਾਧਾਂ ਤੇ ਮਹਾਰਾਜ ਦੁੱਖ ਵਿੱਚ ਵੀ ਤੈਨੂੰ ਸਿਮਰਾਂ। ਦੁੱਖ ਲਈ ਕਿਸੇ ਦੂਜੇ ਨੂੰ ਆਵਾਜ਼ ਨਾ ਮਾਰਾਂ, ਦੁੱਖ ਆਵੇ ਤੇ ਔਰ ਰੌਲਾ ਪਾਵਾਂ, ਜਿਵੇਂ ਸੰਸਾਰ ਦੇ ਜੀਵ ਕਦੇ ਮਾਂ ਨੂੰ, ਕਦੇ ਬਾਪ ਨੂੰ, ਕਦੇ ਕਿਸੇ ਨੂੰ ਕਹਿੰਦੇ, ਵਾਹਿਗੁਰੂ ਉਦੋਂ ਵੀ ਦੁੱਖ ਵੇਲੇ ਵੀ ਮੇਰੀ ਅਰਦਾਸ ਨਿਕਲੇ, ਤੇਰੇ ਹਜ਼ੂਰ ਅਰਜ਼ੋਈ ਕਰਾਂ, ਬੇਨਤੀ ਕਰਾਂ। ਤੇ ਜਦੋਂ ਨਾਮ ਚੇਤੇ ਆਉਂਦਾ ਹੈ, ਭਗਵਾਨ ਚੇਤੇ ਆਉਂਦਾ ਹੈ, ਉਦੋਂ ਦੁੱਖ ਉਸ ਜੀਵ ਨੂੰ ਸਤਾ ਨਹੀਂ ਸਕਦਾ, ਡੁਲਾ ਨਹੀਂ ਸਕਦਾ, ਉਹ ਇਹਦੇ ਤੋਂ ਉੱਪਰ ਉੱਠ ਜਾਂਦਾ ਹੈ, ਆਤਮਾ ਉੱਪਰ ਉੱਠ ਜਾਂਦਾ ਹੈ। ਉਹ ਦੁੱਖ ਆਏ ਨੂੰ ਮਹਿਸੂਸ ਨਹੀਂ ਕਰਦਾ, ਉਹ ਰੱਬ ਦੇ ਨਾਲ ਜੁੜ ਜਾਂਦਾ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਉਹਨੂੰ ਦੁੱਖ ਵੀ ਦੁਖੀ ਨਹੀਂ ਕਰ ਸਕਦਾ, ਡੁਲਾ ਨਹੀਂ ਸਕਦਾ। ਮਹਾਰਾਜ ਐ ਦੁੱਖ ਦੇ ਵਿੱਚ ਵੀ ਔਰ ਮੈਂ ਤੈਨੂੰ ਧਿਆਵਾਂ, ਇਹ ਤੇਰੀ ਕਿਰਪਾ ਤੋਂ ਬਗੈਰ ਨਹੀਂ ਹੋ ਸਕਦਾ। ਤੂੰ ਕਿਰਪਾ ਕਰ, ਨਾ ਸੁੱਖ ਵਿੱਚ ਭੁੱਲਾਂ। ਕਿਸੇ ਦੇ ਘਰ ਵਿੱਚ ਖੁਸ਼ੀਆਂ ਆ ਜਾਣ ਤੇ ਕਿਧਰੇ ਜਾਂਦੀ ਏ ਮਰਜ਼ਾਦਾ, ਕਿਧਰੇ ਜਾਂਦਾ ਹੈ ਗੁਰੂ ਦਾ ਨਾਮ, ਕੋਈ ਚੇਤਾ ਨਹੀਂ ਰਹਿੰਦਾ। ਮਹਾਰਾਜ, ਘਰ ਵਿੱਚ ਜੇ ਸੁੱਖ ਆਵੇ ਤਾਂ ਵੀ ਤੇਰਾ ਸਿਮਰਨ ਚੱਲੇ, ਜੇ ਸਿਮਰਨ ਤੋਂ ਬਗੈਰ, ਤੇਰੀ ਯਾਦ ਤੋਂ ਬਗੈਰ ਖੁਸ਼ੀਆਂ ਨੇ, ਮੇਰੇ ਕਿਸੇ ਕੰਮ ਨਹੀਂ। ਮਹਾਰਾਜ, ਤੇਰੀ ਯਾਦ ਮੇਰੇ ਕੋਲ ਏ ਤੇ ਦੁੱਖ ਵੀ ਆਦਾ ਏ, ਮੈਨੂੰ ਡੁਲਾ ਨਹੀਂ ਸਕਦਾ। ਕਿਰਪਾ ਕਰੀਂ ਮੈਂ ਦੁੱਖ ਦੇ ਕਾਰਨ ਔਰ ਤੇਰਾ ਨਾਮ ਨਾ ਭੁੱਲ ਜਾਵਾਂ, ਤੈਨੂੰ ਨਾ ਭੁੱਲ ਜਾਵਾਂ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ ਔਰ ਵਾਹਿਗੁਰੂ ਮੈਂ ਤੈਨੂੰ ਧਿਆਵਾਂ। ਮੈਂ ਸੰਖੇਪ ਕਰਾਂ। ਮਹਾਰਾਜ ਕਹਿੰਦੇ, ਜੇ ਭੁੱਖ ਦੇਹ ਤਾ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਮਹਾਰਾਜ, ਜੇ ਭੁੱਖ ਦੇਹ, ਭੁੱਖੇ ਰਹਿਣ ਦਾ ਸਮਾਂ ਆ ਜਾਵੇ, ਅੰਨ ਜਲ ਨਾ ਮਿਲੇ, ਤੇ ਮਹਾਰਾਜ ਮੈਂ ਕਿਸੇ ਦੀਆਂ ਲਿਲੜੀਆਂ ਨਾ ਕੱਢਾਂ, ਉਹਦੇ ਵਿੱਚ ਤੇਰਾ ਨਾਮ ਜਪਦਾ ਹੋਇਆ, ਐ ਨਾਮ ਕਰਕੇ ਮੈਂ ਅੰਦਰੋਂ ਤ੍ਰਿਪਤ ਹੋਇਆ ਰਹਾਂ, ਮੈਨੂੰ ਕੋਈ ਇੱਛਾ ਨਾ ਰਵੇ ਕਿ ਕਿਸੇ ਤੋਂ ਕੁਝ ਮੰਗਣਾ ਹੈ। ਇਹਨਾਂ ਅੰਦਰ ਸਬਰ ਸੰਤੋਖ ਹੋਵੇ ਤੇ ਦੁਨੀਆਦਾਰ ਦੁੱਖ ਦੇਣ ਅੱਤ ਦੇ ਕਿ ਇਹਨੂੰ ਈਨ ਮਨਾਉਣੀ ਆ, ਇਹਨੂੰ ਡੁਲਾ ਦੇਣਾ ਹੈ। ਮਹਾਰਾਜ, ਉਹ ਦੁੱਖ ਦੇਣ ਤੇ ਮੈਂ ਉਹਦੇ ਵਿੱਚ ਸੁੱਖ ਮਹਿਸੂਸ ਕਰਾਂ। ਤਵੀ ਤੇ ਬਿਠਾਉਣਾ ਅੱਤ ਦਾ ਦੁੱਖ ਆ, ਤੱਤੀ ਤਵੀ ਤੇ, ਤੇ ਉਹਦੇ ਤੇ ਬੈਠ ਕੇ ਰੱਬ ਨੂੰ ਧਿਆਉਣਾ ਅੱਤ ਦਾ ਸੁੱਖ ਆ ਕਿ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਆਰੇ ਦੇ ਨਾਲ ਚੀਰਨਾ ਅੱਤ ਦਾ ਦੁੱਖ ਆ, ਦੋ ਫਾੜ ਕਰਨਾ ਅੱਤ ਦਾ, ਚੀਰੀਂਦਾ ਹੋਇਆ ਅੱਤ ਦਾ ਸੁੱਖ ਏ। ਕਦੋਂ? ਜਦੋਂ ਕਹਿੰਦਾ, ਆਰਾ ਪਿਆਰਾ ਲਗਤ ਹੈ, ਕਾਰਾ ਕਰੋ ਬਨਾਏ, ਸਿਰ ਜਾਂਦਾ ਤੇ ਜਾਣ ਦੇ, ਮੇਰਾ ਸਿੱਖੀ ਸਿਦਕ ਨਾ ਜਾਏ। ਉਦੋਂ ਉਹਨੂੰ ਦੁੱਖ ਨਹੀਂ, ਉਹ ਬਾਹਰੋਂ ਦੁਨੀਆ ਨੂੰ ਦਿਸਦਾ ਹੈ ਦੋ ਫਾੜ ਹੁੰਦਾ, ਉਹ ਦੁੱਖ ਦੇ ਵਿੱਚ ਸਕੂਨ ਮਹਿਸੂਸ ਕਰਦਾ। ਆਰਾ ਚੱਲੇ, ਆਰਾ ਚੀਰੇ, ਪਰ ਮੇਰੀ ਪ੍ਰੀਤ ਨੂੰ ਨਾ ਚੀਰੇ।